ਉਹ ਰਿਐਕਸ਼ਨ ਸ਼ੁਰੂ ਹੋ ਗਿਆ ਹੈ, ਦੇਖੋ ਦੇਖੋ, ਰਿਐਕਸ਼ਨ ਸ਼ੁਰੂ ਹੋ ਗਿਆ ਹੈ। ਹੁਣੇ ਅੱਗ ਲੱਗੂਗੀ ਉਸ ਨੂੰ। ਉਹ ਦੇਖੋ, ਉਹ ਅੱਗ ਲੱਗੀ ਪਾਣੀ ਦੇ ਉੱਤੇ। ਉਹ ਅੱਗ ਲੱਗੀ, ਆਹ ਦੇਖੋ। ਇਹ ਸੋਡੀਅਮ ਮੈਟਲ ਹੈ ਬੇਟੇ। ਇਹ ਦੁਨੀਆ ਦੀ ਦੁਨੀਆ ਦੀ ਇੱਕੋ ਇੱਕ ਮੈਟਲ ਹੈ ਜਿਹੜੀ ਕਿ ਚਾਕੂ ਦੇ ਨਾਲ ਕੱਟੀ ਜਾ ਸਕਦੀ ਹੈ, which can be cut with knife। ਹੋਰ ਲੋਹਾ ਨਹੀਂ ਕੱਟ ਸਕਦੇ ਅਸੀਂ, ਤਾਂਬਾ ਨਹੀਂ ਕੱਟ ਸਕਦੇ, ਇਹਨੂੰ ਕੱਟ ਲੈਂਦੇ ਹਾਂ ਅਸੀਂ, ਠੀਕ ਹੈ ਨਾ? ਤਾਂ ਇਹ ਜਿਹੜੀ ਹੈਗੀ ਹੈ ਸਾਡੇ ਕੋਲ, ਜਦੋਂ ਇਸ ਨੂੰ ਪਾਣੀ 'ਚ ਪਾਉਂਦੇ ਆ ਤਾਂ ਪਾਣੀ 'ਚ ਕਿਰਿਆ ਕਰਦੀ ਹੈ, ਇਸ ਲਈ ਇਹਨੂੰ ਮਿੱਟੀ ਦੇ ਤੇਲ 'ਚ ਰੱਖਣਾ ਪੈਂਦਾ ਸਾਨੂੰ, ਨਹੀਂ ਤਾਂ ਬਾਹਰ ਇਹਨੂੰ ਅੱਗ ਲੱਗ ਜਾਂਦੀ ਹੈ। ਤੇ ਪਾਣੀ 'ਚ ਅੱਗ ਲਾਉਣ ਵਾਲੀ ਚੀਜ਼ ਹੈ ਜਿਹੜੀ, ਇਹੀ ਹੈ ਸੋਡੀਅਮ ਮੈਟਲ। ਚਲੋ ਦੇਖਦੇ ਹਾਂ ਹੁਣ, ਐਕਸਪੈਰੀਮੈਂਟ ਇਹੀ ਹੁੰਦਾ ਹੈ ਵੀ।
ਹੋਣਗੇ।